Morning student. ਬੇਟਾ, ਅੱਜ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਬਾਰੇ ਗੱਲ ਕਰਾਂਗੇ। ਜਿਸ ਤਰ੍ਹਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਣੇ ਸ਼ਹੀਦਾਂ ਜਿਹੜੇ ਦਿਨ ਨੇ, ਉਹ ਸਟਾਰਟ ਹੋ ਗਏ ਨੇ। ਆਪਾਂ ਨੂੰ ਬੇਟਾ ਇਹ ਤਾਂ ਪਤਾ ਹੈਗਾ ਕਿ ਆਪਾਂ ਨੂੰ ਛੁੱਟੀਆਂ ਵੀ ਹੋ ਰਹੀਆਂ ਨੇ, ਪਰ ਛੁੱਟੀਆਂ ਦੇ ਨਾਲ ਜਿੰਨਾ ਵੀ ਆਪਣਾ ਇਤਿਹਾਸ ਜੁੜਿਆ ਹੋਇਆ ਹੈਗਾ, ਉਹ ਤੁਹਾਨੂੰ ਦੋ ਤਿੰਨ ਦਿਨਾਂ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਤੇ ਕਿਸ ਤਰ੍ਹਾਂ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਕਿੰਨੇ ਸਿੰਘ ਸ਼ਹੀਦ ਹੋਏ ਸੀ। ਇਤਿਹਾਸ ਬਹੁਤ ਵੱਡਾ ਹੈਗਾ, ਪਰ ਅੱਜ ਤੁਹਾਨੂੰ ਅਸੀਂ ਸਿਰਫ ਦੋ ਦਿਨਾਂ ਦਾ ਹੀ ਇਤਿਹਾਸ ਦੱਸਾਂਗੇ ਤੇ ਹੌਲੀ ਹੌਲੀ ਪੂਰੇ ਪੂਰਾ ਹੀ ਇਤਿਹਾਸ ਦੱਸਣ ਦੀ ਕੋਸ਼ਿਸ਼ ਕਰਾਂਗੇ, ਉਹ ਵੀ ਦੋ ਤਿੰਨ ਦਿਨਾਂ ਦੇ ਵਿੱਚ। ਅੱਜ ਬੇਟਾ, ਅੱਜ ਦੇ ਦਿਨ ਦੇ ਵਿੱਚ ਕੀ ਹੋਇਆ ਸੀਗਾ ਕਿ ਗੁਰੂ ਗੋਬਿੰਦ ਸਿੰਘ ਜੀ ਤੇ ਉਸ ਸਮੇਂ ਦੀ ਜਿਹੜੀ ਸਰਕਾਰੀ ਫੌਜ ਸੀਗੀ ਜਾਂ ਮੁਗਲ ਸੀਗੇ ਤੇ ਪਹਾੜੀ ਰਾਜਿਆਂ ਨੇ ਮਿਲ ਕੇ ਗੁਰੂ ਗੋਬਿੰਦ ਸਿੰਘ ਜੀ ਤੇ ਅਟੈਕ ਕੀਤਾ ਸੀਗਾ ਅਨੰਦਪੁਰ ਸਾਹਿਬ ਦੇ ਵਿੱਚ। ਤਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਤੇ ਅਟੈਕ ਕੀਤਾ ਸੀਗਾ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕੁਛ ਕੁ ਸਿੰਘਾਂ ਦੀ ਸਹਾਇਤਾ ਦੇ ਨਾਲ ਬੜੇ ਆਤਮ ਵਿਸ਼ਵਾਸ ਦੇ ਨਾਲ ਮੁਗਲਾਂ ਦਾ ਕੀ ਕੀਤਾ ਸੀਗਾ? ਟਾਕਰਾ ਕੀਤਾ ਸੀਗਾ। ਇੱਕ ਪਾਸੇ ਸ਼ਾਹੀ ਫੌਜ ਸੀਗੀ ਤੇ ਪਹਾੜੀ ਰਾਜੇ ਸੀਗੇ ਤੇ ਦੂਜੇ ਪਾਸੇ ਕੁਛ ਕੁ ਸਿੰਘ ਸੀਗੇ। ਕੁਛ ਕੁ ਸਿੰਘਾਂ ਦੇ ਬਦੌਲਤ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਬੜੇ ਆਤਮ ਵਿਸ਼ਵਾਸ ਦੇ ਨਾਲ ਅਨੰਦਪੁਰ ਸਾਹਿਬ ਦੇ ਵਿੱਚੋਂ ਉਹਨਾਂ ਦਾ ਮੁਕਾਬਲਾ ਕੀਤਾ ਸੀ। ਕਈ ਦਿਨ ਕੀ ਹੈ, ਯੁੱਧ ਚੱਲਦਾ ਰਿਹਾ ਸੀਗਾ, ਪਰ ਜਦੋਂ ਕੋਈ ਯੁੱਧ ਦਾ ਕੋਈ ਨਤੀਜਾ ਨਹੀਂ ਨਿਕਲ ਰਿਹਾ ਸੀਗਾ, ਸ਼ਾਹੀ ਫੌਜ ਘਾਟੇ ਦੇ ਵਿੱਚ ਜਾ ਰਹੀ ਸੀਗੇ, ਉਹਨਾਂ ਦੇ ਸੈਨਿਕ ਮਾਰੇ ਜਾ ਰਹੇ ਸੀਗੇ, ਤਾਂ ਫਿਰ ਉਹਨਾਂ ਨੇ ਕੀ ਕੀਤਾ ਸੀਗਾ? ਗੁਰੂ ਸਾਹਿਬਾਨ ਨੂੰ ਇੱਕ ਪੈਗਾਮ ਭੇਜਿਆ ਸੀਗਾ ਸੰਧੀ ਦੇ ਲਈ ਕਿ ਤੁਸੀਂ ਆਪਣੇ ਪਰਿਵਾਰ ਤੇ ਸਿੰਘਾਂ ਦੇ ਨਾਲ ਅਨੰਦਪੁਰ ਸਾਹਿਬ ਨੂੰ ਛੱਡ ਕੇ ਜਿੱਥੇ ਵੀ ਜਾਣਾ ਚਾਹੁੰਦੇ ਹੋਗੇ, ਤੁਸੀਂ ਜਾ ਸਕਦੇ ਹੋ ਤੇ ਸਾਡੀ ਜਿਹੜੀ ਫੌਜ ਆ, ਉਹ ਤੁਹਾਡੇ ਤੇ ਕੋਈ ਅਟੈਕ ਨਹੀਂ ਕਰੂਗੀ। ਅਸੀਂ ਆਪਣੇ ਗ੍ਰੰਥ ਦੀਆਂ ਸਹੁੰਆਂ ਖਾਂਦੇ ਹੈਗੇ ਜਾਂ ਤੁਹਾਨੂੰ ਪ੍ਰੋਮਿਸ ਕਰਦੇ ਹਾਂ, ਮਤਲਬ ਕਿ ਜਿੱਥੇ ਤੱਕ ਵੀ ਹੋ ਸਕੇ ਉਹਨਾਂ ਨੇ ਉਹ ਪ੍ਰੋਮਿਸ ਕੀਤੇ ਕਿ ਜਿਹੜੇ ਕਦੇ ਟੁੱਟਣ ਵਾਲੇ ਹੀ ਨਹੀਂ ਹੁੰਦੇ ਸੀ। ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਦੇ ਕੁਛ ਕੁ ਸਿੰਘ ਜਿਹੜੇ ਕਿ ਉਹਨਾਂ ਤੋਂ ਬੇਰੁਖ ਹੋ ਗਏ ਸੀਗੇ, ਚਾਲੀ ਸਿੰਘ ਉਹਨਾਂ ਨੂੰ ਬੇਦਾਵਾ ਲਿਖ ਕੇ ਚਲੇ ਗਏ ਸੀ ਤੇ ਜਿਹਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ ਕਿ ਅੱਜ ਤੋਂ ਅਸੀਂ ਤੁਹਾਡੇ ਸਿੰਘ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ ਹੈਗੇ ਸੀ। ਕੁਛ ਕੁ ਸਿੰਘਾਂ ਦੇ ਵਿੱਚੋਂ ਕੁਛ ਕੁ ਸਿੰਘ ਬੇਦਾਵਾ ਲਿਖ ਕੇ ਜੋ ਚਲੇ ਗਏ ਸੀਗੇ, ਪਰ ਫਿਰ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਆਤਮ ਵਿਸ਼ਵਾਸ ਛੱਡਿਆ ਨਹੀਂ ਸੀਗਾ। ਉਹਨਾਂ ਦਾ ਆਤਮ ਵਿਸ਼ਵਾਸ ਫਿਰ ਵੀ ਕਾਇਮ ਸੀਗਾ, ਕਿਉਂਕਿ ਸ਼ਾਹੀ ਫੌਜ ਨੇ ਬਹੁਤ ਜ਼ੋਰ ਲਾਇਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੂੰ ਕੈਦ ਕਰਨ ਦੇ ਲਈ, ਪਰ ਕਹਿ ਸਕਦੇ ਹਾਂ ਵੀ ਆਪਾਂ ਜਿਸ ਤਰ੍ਹਾਂ ਰੋਸ਼ਨੀ ਨੂੰ ਕਦੇ ਕੋਈ ਕੈਦ ਨਹੀਂ ਕਰ ਸਕਦਾ ਹੈਗਾ ਤੇ ਨਾ ਹੀ ਉਸ ਨੂੰ ਕੋਈ ਫੜ ਸਕਦਾ ਹੈਗਾ, ਤਾਂ ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਫੜਨ ਦੇ ਲਈ ਉਹਨੇ ਜਿਹੜੇ ਚਾਲਾਂ ਸੀ, ਉਹ ਸਾਰੀਆਂ ਨਾਕਾਮ ਹੋ ਗਈਆਂ ਸੀ। ਪਰ ਅੰਤ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਮਾਤਾ ਗੁਜਰੀ ਜੀ ਦੇ ਕਹਿਣ ਤੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦਾ ਜਿਹੜਾ ਮਨ ਸੀਗਾ, ਉਹ ਬਣਾ ਲਿਆ ਸੀਗਾ।
ਦੇਖੋ ਬੇਟਾ, ਕਿੱਡਾ ਵੱਡਾ ਜੇਰਾ ਸੀਗਾ, ਜਿਗਰਾ ਸੀਗਾ ਗੁਰੂ ਗੋਬਿੰਦ ਸਿੰਘ ਜੀ ਦਾ। ਜੇ ਅੱਜ ਆਪਾਂ ਨੂੰ ਕਹਿੰਦੇ ਘਰ ਛੱਡਣ ਵਾਸਤੇ ਕਹਿੰਦੇ ਵੀ ਤੁਸੀਂ ਘਰ ਛੱਡ ਕੇ ਕਿਸੇ ਹੋਰ ਥਾਂ ਤੇ ਚਲੇ ਜਾਓ, ਤਾਂ ਸ਼ਾਇਦ ਆਪਾਂ ਵੀ ਆਪਣਾ ਘਰ ਨਹੀਂ ਛੱਡ ਸਕਦੇ। ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਬੜੇ ਹੀ ਹਸਮੁਖ ਤਰੀਕੇ ਦੇ ਨਾਲ ਆਪਣਾ ਘਰ-ਬਾਰ ਛੱਡਣ ਦਾ ਜਿਹੜਾ ਇਰਾਦਾ ਸੀਗਾ, ਉਹ ਬਣਾ ਲਿਆ ਸੀਗਾ। ਜਿਹੜੀ ਉਹਨਾਂ ਦੀ ਆਨੰਦਾਂ ਦੀ ਪੁਰੀ ਸੀਗੀ, ਆਨੰਦਪੁਰੀ ਸਾਹਿਬ, ਤਾਂ ਰਾਤ ਅੱਜ ਰਾਤ ਦੇ ਹਨੇਰੇ ਦੇ ਵਿੱਚ ਉਹਨਾਂ ਨੇ ਆਪਣੇ ਕੁਝ ਸਿੱਖਾਂ ਦੀ ਸਹਾਇਤਾ ਦੇ ਨਾਲ ਜਾਂ ਸਿੱਖਾਂ ਨੂੰ ਨਾਲ ਲੈ ਕੇ ਤਾਂ ਰਾਤ ਦੇ ਹਨੇਰੇ ਦੇ ਵਿੱਚ ਉਹਨਾਂ ਨੇ ਕੀ ਆ, ਕਿਲ੍ਹਾ ਛੱਡਿਆ ਸੀ। ਅੱਜ ਦੇ ਦਿਨ ਉਹਨਾਂ ਨੇ ਕਿਲ੍ਹਾ ਛੱਡਿਆ ਸੀਗਾ ਤੇ ਰਾਤ ਦੇ ਹਨੇਰੇ ਦੇ ਵਿੱਚ ਕਿੱਥੇ ਪਹੁੰਚ ਗਏ ਸੀਗੇ ਉਹ? ਇੱਕ ਸਰਸਾ ਨਦੀ ਵਹਿ ਰਹੀ ਸੀਗੀ, ਉਸ ਦੇ ਕੰਢੇ ਦੇ ਵਿੱਚ ਪਹੁੰਚ ਗਏ ਸੀ ਉਹ। ਸਰਸਾ ਨਦੀ ਦੇ ਕੰਢੇ ਤੇ ਪਹੁੰਚ ਕੇ ਜਦੋਂ ਸੁਬਾਹ ਹੋਈ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਸੀਗਾ, ਜਿੱਥੇ ਅੱਜ ਕੱਲ੍ਹ ਆਪਣਾ ਗੁਰਦੁਆਰਾ ਹੈਗਾ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ। ਤਾਂ ਜਦੋਂ ਉਹਨਾਂ ਨੇ ਕੀਰਤਨ ਸਟਾਰਟ ਕਰਤਾ ਸੀਗਾ ਤੇ ਉਹਨਾਂ ਦੀ ਜਿਹੜੀ ਲਿਵ ਸੀ ਉਹ ਪਰਮਾਤਮਾ ਨਾਲ ਲੱਗ ਗਈ ਸੀਗੀ। ਤਾਂ ਉਸ ਤੋਂ ਬਾਅਦ ਸ਼ਾਹੀ ਫੌਜ ਨੇ ਕੀ ਸੋਚਿਆ ਕਿ ਗੁਰੂ ਸਾਹਿਬ ਤਾਂ ਕੀਰਤਨ ਦੇ ਵਿੱਚ ਬਿਜ਼ੀ ਨੇ, ਤੇ ਸ਼ਾਹੀ ਫੌਜ ਤੇ ਉਧਰ ਮੁਗਲਾਂ ਆਪਣੇ ਤੋਂ ਜਿਹੜੇ ਪਹਾੜੀ ਰਾਜੇ ਸੀਗੇ, ਉਹਨਾਂ ਨੇ ਮਿਲ ਕੇ ਫਿਰ ਗੁਰੂ ਗੋਬਿੰਦ ਸਿੰਘ ਜੀ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਅਟੈਕ ਕੀਤਾ ਤਾਂ ਕੁਝ ਸਿੰਘਾਂ ਨੇ ਬੜੀ ਬਹਾਦਰੀ ਦੇ ਨਾਲ ਤਾਂ ਸ਼ਾਹੀ ਫੌਜ ਨੂੰ ਕੁਝ ਘੰਟੇ ਤੱਕ ਕੀ ਆ ਰੋਕ ਕੇ ਰੱਖਿਆ ਸੀਗਾ, ਉਹ ਵੀ ਕੁਝ ਸਿੰਘਾਂ ਦੀ ਸਹਾਇਤਾ ਦੇ ਨਾਲ। ਜਦੋਂ ਫਿਰ ਵੀ ਇਹ ਮੁਕਾਮ ਉਹਨਾਂ ਨੂੰ ਹਾਸਲ ਨਹੀਂ ਹੋਇਆ ਸੀਗਾ, ਕਿਉਂਕਿ ਇੱਕ ਤਾਂ ਉਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਤੁਹਾਡੇ ਤੇ ਅਟੈਕ ਨਹੀਂ ਕਰਾਂਗੇ, ਪਰ ਉਹਨਾਂ ਨੇ ਆਪਣੇ ਪ੍ਰੋਮਿਸ ਦੀ ਪਰਵਾਹ ਕੀਤੇ ਬਿਨਾਂ ਹੀ ਆਪਣੀਆਂ ਕਸਮਾਂ ਤੋੜ ਕੇ ਗੁਰੂ ਸਾਹਿਬ ਤੇ ਫਿਰ ਅਟੈਕ ਕਰਤਾ ਸੀ। ਤਾਂ ਜਿੰਨਾ ਟਾਈਮ ਗੁਰੂ ਸਾਹਿਬ ਕੇ ਕੀਰਤਨ ਕਰਦੇ ਰਹੇ ਸੀਗੇ, ਓਨਾ ਟਾਈਮ ਤੱਕ ਤਾਂ ਕੋਈ ਸ਼ਾਹੀ ਫੌਜ ਉਹਨਾਂ ਦੇ ਲਵੇ ਨਹੀਂ ਆ ਸਕੀ ਸੀਗੀ। ਤੇ ਇਸ ਤੋਂ ਇਲਾਵਾ ਜਿਹੜੀ ਸਰਸਾ ਨਦੀ ਸੀ, ਉਹ ਵੀ ਬੜੇ ਆਪਣੇ ਛੋਟੇ ਪੱਧਰ ਤੇ ਵਹਿ ਰਹੀ ਸੀ। ਪਰ ਜਦੋਂ ਕਿ ਸ਼ਾਮ ਦੇ ਹਨੇਰੇ ਸ਼ਾਮ ਦੇ ਸ਼ਾਮ ਤੱਕ ਹੋਈ ਜਦੋਂ, ਤਾਂ ਗੁਰੂ ਸਾਹਿਬਾਨ ਨੇ ਆਪਣੇ ਸਿੱਖਾਂ ਦੀ ਆਪਣੇ ਸਿੰਘਾਂ ਨੂੰ ਲੈ ਕੇ ਜਾਂ ਆਪਣੇ ਪਰਿਵਾਰ ਨੂੰ ਲੈ ਕੇ ਉਹ ਸਰਸਾ ਨਦੀ ਨੂੰ ਪਾਰ ਕਰਨ ਦੀ ਕੋਸ਼ਿਸ਼ ਕੀਤੀ ਕਿ ਆਪਾਂ ਸਰਸਾ ਨਦੀ ਪਾਰ ਕਰਕੇ ਤਾਂ ਅਗਲੇ ਦੂਜੇ ਪਾਸੇ ਜਾ ਕੇ ਆਪਾਂ ਕੀ ਕਰ ਸਕਦੇ ਹਾਂ, ਮੁਗਲਾਂ ਦਾ ਜਾਂ ਪਹਾੜੀ ਰਾਜਿਆਂ ਦਾ ਟਾਕਰਾ ਕਰ ਸਕਦੇ ਹਾਂ। ਪਰ ਜਦੋਂ ਉਹਨਾਂ ਨੇ ਇਰਾਦਾ ਬਣਾਇਆ ਸੀਗਾ ਤਾਂ ਕਹਿੰਦੇ ਸਰਸਾ ਨਦੀ ਦਾ ਜਿਹੜਾ ਵਹਾਅ ਸੀਗਾ ਉਹ ਹੋਰ ਜ਼ਿਆਦਾ ਤੇਜ਼ ਹੋ ਗਿਆ ਸੀਗਾ। ਪਾਣੀ ਦਾ ਲੈਵਲ ਦਿਨੋਂ ਪ੍ਰਤੀ ਦਿਨ ਘੰਟੇ ਦੇ ਹਿਸਾਬ ਨਾਲ ਉਹ ਵੱਧਦਾ ਗਿਆ ਸੀਗਾ। ਪਰ ਜਦੋਂ ਕਦੇ ਉਹਨਾਂ ਨੇ ਪਾਰ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਤਾਂ ਜਿਹੜਾ ਉਹਨਾਂ ਦਾ ਪਰਿਵਾਰ ਸੀਗਾ ਉਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀਗਾ। ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੇ ਕੁਝ ਸਿੰਘ ਹੋ ਗਏ ਸੀਗੇ, ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਉਹ ਅਲੱਗ ਹੋ ਗਏ ਸੀਗੇ ਤੇ ਉਹਨਾਂ ਦੇ ਜਿਹੜੀਆਂ ਪਤਨੀਆਂ ਸੀਗੀਆਂ ਉਹ ਅਲੱਗ ਹੋ ਗਈਆਂ ਸੀਗੀਆਂ। ਤਾਂ ਦੇਖੋ ਬੇਟਾ, ਕਿੱਡਾ ਜਿਗਰਾ ਸੀਗਾ ਕਿ ਉਹਨਾਂ ਨੇ ਆਪਣਾ ਪਰਿਵਾਰ ਵਿਛੜਦਾ ਦੇਖਿਆ ਸੀਗਾ। ਅੱਜ ਆਪਣੇ ਦੀ ਗੱਲ ਲਾ ਲਓ, ਜੇ ਆਪਣੇ ਇੱਕ ਪਰਿਵਾਰ ਦਾ ਕੋਈ ਮੈਂਬਰ ਬਿਨਾਂ ਦੱਸੇ ਦੋ ਦਿਨ ਸਾਡੀਆਂ ਅੱਖਾਂ ਤੋਂ ਓਹਲੇ ਹੋ ਜਾਂਦਾ ਗਾ ਤਾਂ ਸਾਡੀਆਂ ਲਾਸ਼ਾਂ ਨਿਕਲ ਜਾਂਦੀਆਂ ਨੇ।
ਸਾਡੇ ਬੀਪੀ ਲੋ ਹੋਣ ਲੱਗ ਜਾਂਦਾ ਹੈਗਾ, ਸਾਡੇ ਹੰਝੂ ਨਹੀਂ ਰੁਕਦੇ ਹੈਗੇ। ਪਰ ਗੁਰੂ ਗੋਬਿੰਦ ਸਿੰਘ ਜੀ ਇੱਕ ਐਸੇ ਹੀ ਆਪਣੇ ਪਰਮਾਤਮਾ ਦਾ ਅਵਤਾਰ ਹੋਏ ਨੇ ਕਿ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਵਿਛੋੜੇ ਦੇ ਸਮੇਂ ਇੱਕ ਤੁਪਕਾ ਵੀ ਹੰਝੂ ਦਾ ਆਪਣੀ ਅੱਖ ਦੇ ਵਿੱਚੋਂ ਨਹੀਂ ਡਿੱਗਿਆ ਸੀਗਾ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਵਿਛੜਦਾ ਵੀ ਦੇਖਿਆ ਸੀਗਾ ਤੇ ਸ਼ਹੀਦ ਹੁੰਦਾ ਵੀ ਦੇਖਿਆ ਸੀਗਾ। ਤਾਂ ਉਹਨਾਂ ਦਾ ਜਿਹੜਾ ਪਰਿਵਾਰ ਵਿਛੋੜਾ ਸੀਗਾ, ਉਹ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਸ ਤਰ੍ਹਾਂ ਉਹਨਾਂ ਦਾ ਪਰਿਵਾਰ ਵਿਛੋੜਾ ਹੋਇਆ ਸੀਗਾ ਤੇ ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਸ਼ਹਾਦਤ ਹੋਈ ਸੀਗੀ। ਇਹ ਅੱਜ ਦੋ ਦਿਨਾਂ ਦਾ ਇਤਿਹਾਸ ਆ ਤੇ ਬਾਕੀ ਹੋ ਸਕਦਾ ਆਪਾਂ ਕੱਲ੍ਹ ਨੂੰ ਇਤਿਹਾਸ ਦੱਸਾਂਗੇ ਤੇ ਉਸ ਤੋਂ ਬਾਅਦ ਮੰਡੇ ਤੱਕ ਇਤਿਹਾਸ ਇਹ ਆਪਾਂ ਕੰਪਲੀਟ ਕਰਾਂਗੇ। ਤੇ ਆਪਾਂ ਨੂੰ ਇਸ ਤਰ੍ਹਾਂ ਫੀਲ ਹੋਣਾ ਚਾਹੀਦਾ ਹੈ ਕਿ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਰਿਵਾਰ ਦਾ ਬਲੀਦਾਨ ਦਿੱਤਾ ਸੀਗਾ ਜਾਂ ਪਰਿਵਾਰ ਨੂੰ ਦੁੱਖਾਂ ਦੇ ਵਿੱਚ ਪਾਇਆ ਸੀਗਾ, ਤਾਂ ਉਹ ਵੀ ਦਿਨ ਆਪਾਂ ਨੂੰ ਕੀ ਆ, ਯਾਦ ਰੱਖਣੇ ਚਾਹੀਦੇ ਨੇ। ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਕੰਡਿਆਂ ਦੀ ਸੇਜ ਤੇ ਸੌਂ ਕੇ ਆਪਣੇ ਵਾਸਤੇ ਮਖਮਲ ਦੇ ਜਿਹੜੇ ਗੱਦੇ ਨੇ ਉਹ ਤਿਆਰ ਕੀਤੇ ਸੀਗੇ। ਕਿੰਨੇ ਗੁਰੂ ਗੋਬਿੰਦ ਸਿੰਘ ਜੀ ਨੇ ਦੁੱਖ ਆਪਣੇ ਸਹਾਰੇ ਸੀਗੇ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇਹ ਜਵਾਨੀ ਜਾਂ ਆਪਣੀ ਸੁਤੰਤਰਤਾ ਮਾਣਦੇ ਹਾਂ। ਤਾਂ ਕੱਲ੍ਹ ਵੀ ਕੋਈ ਨਾ ਕੋਈ ਟੀਚਰ ਤੁਹਾਨੂੰ ਇਹ ਇਤਿਹਾਸ ਦੱਸੂਗਾ ਤੇ ਕਲਾਸਾਂ ਦੇ ਵਿੱਚ ਵੀ ਹੋ ਸਕਦਾ ਹੈਗਾ ਕਿ ਤੁਹਾਨੂੰ ਇਹ ਇਤਿਹਾਸ ਦੱਸਿਆ ਜਾਵੇ। ਠੀਕ ਹੈ ਬੇਟਾ? Thanks and have a nice day.